ਨਡਾਲਾ ਕਾਲਜ 'ਚ 55ਵਾਂ ਖੇਡ ਸਮਾਰੋਹ ਕਰਵਾਇਆ ਗਿਆ। ਸਥਾਨਕ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਨਡਾਲਾ ਵਿਖੇ 55ਵਾਂ ਖੇਡ ਸਮਾਰੋਹ ਬੜੀ ਹੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਗਿਆ। ਇਸ ਦੌਰਾਨ ਖੇਡ ਸਮਾਰੋਹ ਦਾ ਉਦਘਾਟਨ ਉੱਘੇ ਸਮਾਜ ਸੇਵੀ ਤੇ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਦੌਰਾਨ ਸਭ ਤੋਂ ਪਹਿਲਾਂ ਕਾਲਜ ਦੀ ਪ੍ਰਬੰਧਕੀ ਟੀਮ ਵੱਲੋਂ ਜਸਪ੍ਰੀਤ ਸਿੰਘ ਗੁਰਾਇਆ ਅਤੇ ਉਹਨਾਂ ਦੇ ਸਾਥੀਆਂ ਅਤੇ ਪੁੱਜੀਆਂ ਹੋਰ ਸ਼ਖਸੀਅਤਾਂ ਦਾ ਮਾਨ ਸਨਮਾਨ ਅਤੇ ਸਵਾਗਤ ਕੀਤਾ ਗਿਆ। ਇਸ ਦੌਰਾਨ ਖੇਡ ਸਮਾਗਮ ਦੀ ਸ਼ੁਰੂਆਤ ਜਸਪ੍ਰੀਤ ਸਿੰਘ ਗੁਰਾਇਆ ਵੱਲੋਂ ਝੰਡੇ ਦੀ ਰਸਮ ਅਦਾ ਕਰਕੇ ਕੀਤੀ ਗਈ। ਉਪਰੰਤ ਜਸਪ੍ਰੀਤ ਸਿੰਘ ਗੁਰਾਇਆ ਨੇ ਖਿਡਾਰੀਆਂ ਨੂੰ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਉਤਸ਼ਾਹਿਤ ਤੇ ਪ੍ਰੇਰਿਤ ਕੀਤਾ। ਉਪਰੰਤ ਕਾਲਜ ਦੇ ਕਾਰਜਕਾਰੀ ਪ੍ਰਿੰਸੀਪਲ ਜਗਬੀਰ ਸਿੰਘ ਭੁੱਲਰ ਵੱਲੋਂ ਜਿੱਥੇ ਜਸਪ੍ਰੀਤ ਸਿੰਘ ਗੁਰਾਇਆ ਦਾ ਸਵਾਗਤ ਕੀਤਾ, ਉੱਥੇ ਮਾਨ ਸਨਮਾਨ ਵੀ ਕੀਤਾ ਗਿਆ। ਇਸ ਦੌਰਾਨ ਕਾਲਜ ਵਿੱਚ ਵੱਖ-ਵੱਖ ਜਮਾਤਾਂ ਦੇ ਵਿਦਿਆਰਥੀਆਂ ਵੱਲੋਂ ਖੇਡ ਪ੍ਰਦਰਸ਼ਨ ਕੀਤੇ ਗਏ ਅਤੇ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਰਹਿਣ ਵਾਲੇ ਖਿਡਾਰੀਆਂ ਨੂੰ ਕਾਲਜ ਵੱਲੋਂ ਮਾਨ ਸਨਮਾਨ ਕੀਤਾ ਗਿਆ।
ਬਹੁਤ ਹੀ ਸਤਿਕਾਰਯੋਗ ਇਸ ਕਾਲਜ ਦੇ ਪ੍ਰਿੰਸੀਪਲ ਜਗਬੀਰ ਸਿੰਘ ਭੁੱਲਰ ਜੀ, ਸਮੂਹ ਸਟਾਫ ਮੈਂਬਰ, ਆਏ ਹੋਏ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣ ਅਤੇ ਪਿਆਰੇ ਵਿਦਿਆਰਥੀਓ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਓ ਸਾਰੇ ਗੁਰਫਤਿਹ ਦੀ ਸਾਂਝ ਪਾਈਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਕਰਮਾਂ ਵਾਲਾ ਦਿਨ ਹੈ ਕਿ ਇਸ ਕਾਲਜ ਦੇ ਖੇਡ ਮੈਦਾਨ ਵਿੱਚ 55ਵਾਂ ਸਾਲਾਨਾ ਖੇਡ ਸਮਾਗਮ ਬੜੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਜਾ ਰਿਹਾ ਹੈ। ਇਹ ਧਰਤੀ ਬਹੁਤ ਹੀ ਕਰਮਾਂ ਵਾਲੀ ਧਰਤੀ ਹੈ, ਜਿਹਨੇ ਬਹੁਤ ਸਾਰੇ ਇੰਟਰਨੈਸ਼ਨਲ ਖਿਡਾਰੀ ਪੈਦਾ ਕੀਤੇ, ਜਿਨ੍ਹਾਂ ਵਿੱਚੋਂ ਸਰਦਾਰ ਬਲਵਿੰਦਰ ਸਿੰਘ ਫਿੱਡੂ ਅਰਜੁਨਾ ਅਵਾਰਡੀ, ਸਰਦਾਰ ਪ੍ਰੀਤਮ ਸਿੰਘ ਪ੍ਰੀਤਾ ਕਬੱਡੀ ਦੇ ਲੀਜੈਂਡ, ਟੀਨਾ ਨਡਾਲਾ, ਲਵੀ ਨਡਾਲਾ, ਛੋਟੂ ਨਡਾਲਾ ਅਤੇ ਹੋਰ ਅਨੇਕਾਂ ਖਿਡਾਰੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਵੀ ਇਸ ਖੇਡ ਮੈਦਾਨ ਤੋਂ ਆਪਣਾ ਖੇਡ ਕਰੀਅਰ ਸ਼ੁਰੂ ਕੀਤਾ ਤੇ ਇੱਥੋਂ ਹੁੰਦੇ ਹੋਏ district level, state level, national level ਤੇ ਇੰਟਰਨੈਸ਼ਨਲ ਲੈਵਲ ਤੇ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੀ ਧਰਤੀ ਤੇ ਖੇਡ ਕੇ ਇਸ ਇਲਾਕੇ ਦਾ, ਜ਼ਿਲ੍ਹੇ ਦਾ ਤੇ ਇਸ ਦੇਸ਼ ਦਾ ਨਾਂ ਰੋਸ਼ਨ ਕੀਤਾ। ਆਸ ਕਰਦਾ ਹਾਂ ਕਿ ਤੁਹਾਡੇ ਵਿੱਚੋਂ ਵੀ ਖਿਡਾਰੀ ਨਿਕਲ ਕੇ ਮੇਰੇ ਵਾਂਗ ਇਸ ਕਸਬੇ ਦਾ ਨਾਂ ਇੰਟਰਨੈਸ਼ਨਲ ਲੈਵਲ ਤੇ ਚਮਕਾਉਣਗੇ। ਅੱਜ ਜਿੰਨੇ ਵੀ ਖਿਡਾਰੀ ਇਸ ਖੇਡ ਸਮਾਗਮ ਵਿੱਚ ਹਿੱਸਾ ਲੈ ਰਹੇ ਨੇ, ਮੇਰੇ ਵੱਲੋਂ ਉਹਨਾਂ ਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਇਸ ਕਾਲਜ ਨੂੰ ਮੈਂ ਤੇ ਇਸ ਮੈਦਾਨ ਨੂੰ ਹਮੇਸ਼ਾ ਸਜਦਾ ਕਰਦਾ ਹਾਂ, ਜਿਹੜਾ ਸਮੇਂ-ਸਮੇਂ ਤੇ ਚਾਹੇ ਇੱਥੇ ਕ੍ਰਿਕਟ ਟੂਰਨਾਮੈਂਟ ਹੋਣ, ਚਾਹੇ ਕਾਲਜ ਦਾ ਖੇਡ ਸਮਾਗਮ ਹੋਵੇ, ਚਾਹੇ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਹੋਵੇ, ਅਨੇਕਾਂ ਵਾਰ ਇਸ ਖੇਡ ਮੈਦਾਨ ਵਿੱਚ ਮੈਨੂੰ ਐਜ ਏ ਮੁੱਖ ਮਹਿਮਾਨ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਕਾਲਜ ਦੀ ਸਮੂਹ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਤੇ ਸਾਰਿਆਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਮਿਲਿਆ। ਸਾਰੇ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਔਰ ਇਲਾਕੇ ਦੀਆਂ ਨਾਮਵਰ ਹਸਤੀਆਂ, ਪਤਵੰਤੇ ਸੱਜਣ, ਸਟਾਫ ਮੈਂਬਰਾਂ, ਪਿਆਰੇ ਵਿਦਿਆਰਥੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਦਿਹਾੜਾ ਸਮੁੱਚੇ ਕਾਲਜ ਪਰਿਵਾਰ ਲਈ ਅਤੀ ਮੁਬਾਰਕ ਹੈ, ਜਦ ਉੱਘੇ ਖਿਡਾਰੀ ਅਤੇ ਖੇਡ ਪ੍ਰੇਮੀ ਔਰ ਇਸ ਕਾਲਜ ਦੇ ਪੁਰਾਣੇ ਵਿਦਿਆਰਥੀ ਜਸਪ੍ਰੀਤ ਸਿੰਘ ਜੀ ਗੁਰਾਇਆ ਇਸ ਕਾਲਜ ਦੇ 55ਵੇਂ ਸਾਲਾਨਾ ਖੇਡ ਸਮਾਰੋਹ ਦੇ ਮੁੱਖ ਮਹਿਮਾਨ ਵਜੋਂ ਇਸ ਸੰਸਥਾ ਵਿੱਚ ਤਸ਼ਰੀਫ ਲਿਆਏ ਹਨ। ਅਸੀਂ ਸਮੁੱਚਾ ਕਾਲਜ ਪਰਿਵਾਰ, ਪ੍ਰਬੰਧਕੀ ਕਮੇਟੀ ਔਰ ਸਮੂਹ ਹਾਜ਼ਰ ਇਲਾਕਾ ਨਿਵਾਸੀ ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਉੱਘੇ ਪਾਵਰ ਲਿਫਟਰ ਜਸਪ੍ਰੀਤ ਸਿੰਘ ਜੀ ਗੁਰਾਇਆ ਨੇ ਸਾਲ 2011-12 ਵਿੱਚ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਗ੍ਰੈਜੂਏਸ਼ਨ ਦੀ ਪੜ੍ਹਾਈ ਕੀਤੀ। ਆਪ ਜੀ 2007 ਤੋਂ ਲੈ ਕੇ ਹੁਣ ਤੱਕ ਪਾਵਰ ਲਿਫਟਰ ਐਸੋਸੀਏਸ਼ਨ ਦੇ ਵਿੱਚ, ਪਾਵਰ ਲਿਫਟਿੰਗ ਦੇ ਵਿੱਚ ਕਈ ਮੈਡਲ ਇਹਨਾਂ ਨੇ ਪ੍ਰਾਪਤ ਕੀਤੇ। ਆਪ 12 ਵਾਰੀ ਪੰਜਾਬ ਚੈਂਪੀਅਨ, ਅੱਠ ਵਾਰੀ ਨੈਸ਼ਨਲ ਚੈਂਪੀਅਨ ਬਣੇ। 2009 ਦੇ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਸਿਲਵਰ ਮੈਡਲ, ਕਾਮਨਵੈਲਥ ਚੈਂਪੀਅਨਸ਼ਿਪ ਵਿੱਚ ਸਿਲਵਰ ਮੈਡਲ, 2011 ਦੇ ਵਿੱਚ ਕਾਮਨਵੈਲਥ ਵਿੱਚ ਸਿਲਵਰ ਮੈਡਲ, 2014 ਦੇ ਵਿੱਚ ਓਪਨ ਇੰਟਰਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। 2016 ਦੇ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਮੈਡਲ, 2017 ਦੇ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਮੈਡਲ ਪ੍ਰਾਪਤ ਕਰ ਚੁੱਕੇ ਹਨ ਤੇ 2012 ਤੋਂ ਲੈ ਕੇ ਇਹ ਭਾਰਤੀ ਜਿਹੜੀ ਰੇਲਵੇ ਆ, ਉਹਦੇ ਵਿੱਚ ਸੇਵਾ ਨਿਭਾ ਰਹੇ ਹਨ ਔਰ 2015 ਤੋਂ ਲੈ ਕੇ ਆਪ ਪੰਜਾਬ ਪਾਵਰ ਲਿਫਟਰ ਐਸੋਸੀਏਸ਼ਨ ਦੇ ਵਿੱਚ ਜਨਰਲ ਸਕੱਤਰ ਦੀ ਭੂਮਿਕਾ ਨਿਭਾ ਰਹੇ ਹੋ। 2019 ਵਿੱਚ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਇਹਨਾਂ ਨੇ ਹਾਸਲ ਕੀਤਾ। ਤਾੜੀਆਂ ਮਾਰ ਦਿਓ। ਇਹਨਾਂ ਦੇ ਇੰਨੀਆਂ ਜਿਹੜੇ ਮੈਡਲ ਨੇ, ਇੰਨੀਆਂ ਪ੍ਰਾਪਤੀਆਂ ਨੇ ਤੇ ਭਾਰਤੀ ਜਿਹੜੀ ਸਾਡੀ ਭਾਰਤੀ ਟੀਮ ਹੈ, ਉਹਦੇ ਵਿੱਚ ਵੀ ਕੋਚ ਦੇ ਵਜੋਂ ਇਹ ਸੇਵਾ ਜਿਹੜੀ ਆ ਉਹ ਨਿਭਾਈ ਇਹਨਾਂ ਨੇ ਕਈ ਵਾਰੀ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਅੱਜ ਸਾਡੇ ਵਿਦਿਆਰਥੀ ਇਸ ਮਾਣਮੱਤੀ ਸ਼ਖਸੀਅਤ ਕੋਲੋਂ ਆਪਣਾ ਆਸ਼ੀਰਵਾਦ ਲੈ ਕੇ, ਇਹਨਾਂ ਤੋਂ ਪ੍ਰਭਾਵਿਤ ਹੋ ਕੇ ਉਤਸ਼ਾਹ, ਪ੍ਰੇਰਣਾ ਤੇ ਮਾਰਗਦਰਸ਼ਨ ਪ੍ਰਾਪਤ ਕਰਨਗੇ, ਆਪਣੇ ਆਪ ਨੂੰ ਉਤਸ਼ਾਹਿਤ ਮਹਿਸੂਸ ਕਰਨਗੇ। ਕਾਲਜ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਅਕੈਡਮਿਕ ਵਰ੍ਹੇ ਦੇ 2024-25 ਦੇ ਦੌਰਾਨ ਕਾਲਜ ਦੇ ਵਿਦਿਆਰਥੀਆਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਅੰਤਰ ਕਾਲਜ ਮੁਕਾਬਲਿਆਂ ਵਿੱਚ ਕ੍ਰਿਕਟ ਜਿਹੜੇ ਲੜਕੇ ਤੇ ਲੜਕੀਆਂ ਨੇ ਇਹਦੇ ਵਿੱਚ ਭਾਗ ਲਿਆ। ਇਸ ਦੌਰਾਨ ਕ੍ਰਿਕਟ ਲੜਕੀਆਂ ਤੇ ਲੜਕਿਆਂ ਨੇ ਅੰਤਰਰਾਸ਼ਟਰੀ ਮੁਕਾਬਲੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ, ਫਸਟ ਰਨਰ ਅਪ ਰਹਿਣ ਦਾ ਵੀ ਮਾਣ ਹਾਸਲ ਕੀਤਾ ਅਤੇ ਕਾਲਜ ਦਾ ਨਾਮ ਰੌਸ਼ਨ ਕੀਤਾ। ਇਸੇ ਨਾਲ ਕਾਲਜ ਦੀਆਂ ਪੰਜ ਵਿਦਿਆਰਥਣ ਜਿਹੜੀਆਂ ਨੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇੰਟਰਨੈਸ਼ਨਲ ਯੂਨੀਵਰਸਿਟੀ ਕ੍ਰਿਕਟ ਟੀਮ ਦੇ ਵਿੱਚ ਉਹ ਚੁਣੀਆਂ ਗਈਆਂ ਹਨ। ਇਹ ਸਾਰਾ ਹੀ ਜਿਹੜਾ ਸ਼੍ਰੇਅ ਹੈ ਉਹ ਡਾਕਟਰ ਨਵਨੀਤ ਸਿੰਘ, ਜਿਹੜੇ ਕਿ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਹੈੱਡ ਨੇ, ਉਹਨਾਂ ਨੂੰ ਜਾਂਦਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਵਿਦਿਆਰਥੀ ਇਸ ਖੇਡ ਮੁਕਾਬਲੇ ਵਿੱਚ ਆਪਣੀ ਸਪੋਰਟਸਮੈਨਸ਼ਿਪ ਦੀ ਭਾਵਨਾ ਦੇ ਨਾਲ ਹਿੱਸਾ ਲੈਣਗੇ, ਅਨੁਸ਼ਾਸਨ ਵਿੱਚ ਰਹਿਣਗੇ। ਇੱਥੇ ਇੱਕ ਹੋਰ ਗੱਲ ਦੱਸਣੀ ਬੜੀ ਜ਼ਰੂਰੀ ਹੈ। ਇਹ ਕਾਲਜ ਪਿਛਲੇ 55 ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦਾ ਆ ਰਿਹਾ ਹੈ ਤੇ ਸੱਚਖੰਡ ਵਾਸੀ ਸੰਤ ਰੌਸ਼ਨ ਸਿੰਘ ਜੀ ਹੋਤੀ ਮਰਦਾਨ ਤੇ ਸੰਤ ਤਰਲੋਕ ਸਿੰਘ ਜੀ ਜੀਵਨ ਪ੍ਰਧਾਨ ਕਾਲਜ ਪ੍ਰਬੰਧਕੀ ਕਮੇਟੀ ਇਹ ਕਾਲਜ ਨੂੰ ਚਲਾ ਰਹੇ ਨੇ ਤੇ ਇਹ ਸਾਰਾ ਹੀ ਸ਼੍ਰੇਅ ਜਿਹੜਾ ਹੈ ਉਹਨਾਂ ਨੂੰ ਜਾਂਦਾ ਹੈ। ਚਾਹੇ ਆਪਾਂ ਸਟੇਡੀਅਮ ਦੀ ਗੱਲ ਕਰ ਲਈਏ, ਇਹ ਗਰਾਊਂਡ ਦੀ ਗੱਲ ਕਰ ਲਈਏ, ਜੋ ਵੀ ਇਨਫਰਾਸਟ੍ਰਕਚਰ ਹੈ, ਬੱਸਾਂ ਆ, ਉਹਦੇ ਵਿੱਚ ਉਹ ਕਿਤੇ ਵੀ ਕੋਈ ਕਸਰ ਨਹੀਂ ਛੱਡਦੇ ਇਸ ਕਾਲਜ ਨੂੰ ਜਿਹੜਾ ਆ ਉਹ ਅੱਗੇ ਵਧਾਉਣ ਦੇ ਵਿੱਚ। ਸੋ ਕਾਲਜ ਦੀ ਐਰਕੀ ਸਾਡੀ ਗਿਣਤੀ ਵੀ ਵਧੀ ਹੈ। ਇਹ ਸਾਰੇ ਜਿਹੜਾ ਸਾਡਾ ਸਟਾਫ ਹੈ, ਇਹ ਕਾਲਜ ਪ੍ਰਬੰਧਕੀ ਕਮੇਟੀ ਹੈ, ਉਹਨਾਂ ਦਾ ਜਿਹੜਾ ਸਾਡੇ ਤੇ ਆਸ਼ੀਰਵਾਦ ਹੈ, ਉਹਨਾਂ ਦੀ ਸਦਕਾ ਹੈ ਤੇ ਨਾਲ ਸਾਡੇ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਦਾ ਸਹਿਯੋਗ ਹੈ। ਤੋ ਮੈਂ ਇਹ ਸਾਰੇ ਹੀ ਜਿਹੜੇ ਪਤਵੰਤੇ ਸੱਜਣ ਸਾਡੇ ਅੱਜ ਵਿੱਚ ਬਿਰਾਜਮਾਨ ਹਨ, ਉਹਨਾਂ ਦਾ ਮੈਂ ਬਹੁਤ ਬਹੁਤ ਜੀ ਆਇਆਂ ਆਖਦਾ ਹਾਂ।
ਇੰਦਰ ਸਿੰਘ ਜੀ, ਇਹਨਾਂ ਦਾ ਧੰਨਵਾਦ, ਆਏ, ਜੀ ਆਇਆਂ ਆਖਦਾ ਹਾਂ। ਸਰਦਾਰ ਬਲਵਿੰਦਰ ਸਿੰਘ ਜੀ ਟਾਂਡੀ, ਸ਼੍ਰੀ ਜੰਗ ਬਹਾਦਰ ਸਰਦਾਰ ਮੋਹਨ ਸਿੰਘ ਜੀ ਡਾਲਾ, ਇੰਦਰਜੀਤ ਸਿੰਘ ਜੀ ਪੱਡਾ, ਕਿ ਉਹਨਾਂ ਨੇ ਇਸ ਸਮਾਗਮ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ, ਆਪਣਾ ਜਿਹੜਾ ਹੈ ਉਹ ਆਸ਼ੀਰਵਾਦ ਦੇਣ ਦੇ ਲਈ ਆਏ ਆ। ਸੋ ਇੱਕ ਵਾਰ ਫਿਰ ਜਸਪ੍ਰੀਤ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਉਹ ਅੱਜ ਮੁੱਖ ਮਹਿਮਾਨ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਪੁੱਜੇ ਨੇ। ਤੋ ਇੱਥੋਂ ਜ਼ਰੂਰ ਹੀ ਸਾਡੇ ਕਾਲਜ ਦੇ ਵਿਦਿਆਰਥੀ ਇਹਨਾਂ ਕੋਲੋਂ ਇੱਕ ਪ੍ਰੇਰਣਾ ਲੈਣਗੇ। ਤੇ ਮੈਂ ਇਹ ਵੀ ਕਹਿਣਾ ਕਿ ਖੇਡ ਜਿਹੜੀ ਆਪਣੇ ਜੀਵਨ ਦਾ ਇਹਨਾਂ ਨੂੰ ਇੱਕ ਅਭਿੰਨ ਅੰਗ ਬਣਾਉਣਾ ਚਾਹੀਦਾ ਹੈ, ਤਾਂ ਜੋ ਉਹ ਮੈਂਟਲੀ ਤੇ ਹੈਲਥ ਜਿਹੜਾ ਆ ਉਹ ਆਪਣੀ ਠੀਕ ਕਰ ਸਕਣ ਤੇ ਇਹਨੂੰ ਪ੍ਰੋਫੈਸ਼ਨ ਵੀ ਬਣਾ ਸਕਣ। ਵੱਖ-ਵੱਖ ਜਿਹੜੇ ਨੇ ਉਹ ਇੰਟਰਨੈਸ਼ਨਲ, ਹੁਣ ਦੇ ਕਬੱਡੀ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਈ ਆ, ਕ੍ਰਿਕਟ ਦੀ ਗੱਲ ਕਰ ਲਈਏ, ਹੋਰ।
ਸਿਮਰਦੀਪ ਸਿੰਘ। ਪਹਿਲੀ ਟੁਕੜੀ ਦੀ ਅਗਵਾਈ ਕਰਦਿਆਂ ਹੋਇਆਂ ਵਿਦਿਆਰਥਣ ਰਮਨਪ੍ਰੀਤ ਕੌਰ। ਲੜਕੀਆਂ ਦੀ ਦੂਸਰੀ ਟੁਕੜੀ ਦੀ ਅਗਵਾਈ ਕਰਦੀ ਹੋਈ ਲੜਕੀ ਵਿਦਿਆਰਥਣ ਮਨਪ੍ਰੀਤ ਕੌਰ। ਲੜਕੀਆਂ ਦੀ ਤੀਸਰੀ ਟੁਕੜੀ ਦੀ ਅਗਵਾਈ ਕਰਦਿਆਂ ਵਿਦਿਆਰਥਣ ਅਮਨਪ੍ਰੀਤ ਕੌਰ।